ਪਿਆਰੇ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਤੇ ਸੱਚੀ ਘਟਨਾ ਲੈ ਕੇ ਆਏ ਹਾਂ। ਇਹੋ ਜਿਹੀ ਘਟਨਾ ਹੈ ਜਿਸ ਨੂੰ ਸੁਣ ਕੇ ਤੁਹਾਡਾ ਦਿਲ ਵੀ ਦਹਿਕ ਜਾਏਗਾ। ਚਲੋ ਸ਼ੁਰੂ ਕਰਦੇ ਹਾਂ ਆਪਾਂ ਇਹ ਕਹਾਣੀ। ਇੱਕ ਨੇਕ ਕੁੜੀ ਜੋ ਹਾਫਿਜ਼ਾ ਕੁਰਾਨ ਸੀ, ਲੋਕਾਂ ਦੇ ਕੱਪੜੇ ਸਿਲਾਈ ਕਰਕੇ ਆਪਣਾ ਗੁਜ਼ਾਰਾ ਕਰਦੀ ਸੀ। ਮਰਨ ਤੋਂ ਬਾਅਦ ਉਹ ਕਿਉਂ ਅਜ਼ਾਬ ਦਾ ਸ਼ਿਕਾਰ ਹੋਈ? ਉਸ ਦੀ ਕਬਰ ਦਾ ਹਾਲ ਜਾਣ ਕੇ ਹਰ ਕੋਈ ਦੰਗ ਰਹਿ ਗਿਆ। ਬੜੀ ਨੇਕ ਸੀ। ਲੋਕਾਂ ਦੀ ਭੀੜ ਨੂੰ ਜਦੋਂ ਉਸ ਦੀ ਮਾਂ ਨੇ ਸੱਚ ਦੱਸਿਆ ਤਾਂ ਸਭ ਦੇ ਰੌਂਗਟੇ ਖੜ੍ਹੇ ਹੋ ਗਏ। ਦੇਖੋ, ਗੁਜ਼ਾਰਿਸ਼ ਇਹ ਹੈ ਕਿ ਵੀਡੀਓ ਨੂੰ ਲਾਸਟ ਤੱਕ ਦੇਖਿਓ, ਕਿਉਂਕਿ ਬਹੁਤ ਸਾਰੀਆਂ ਔਰਤਾਂ ਕੱਪੜੇ ਸਿਲਾਈ ਕਰਦੀਆਂ ਇਹ ਗਲਤੀ ਕਰਦੀਆਂ ਹਨ। ਅੱਜ ਦੀ ਕਹਾਣੀ ਉਹਨਾਂ ਲਈ ਹੈ ਜੋ ਕਿ ਕੱਪੜਿਆਂ ਦੀ ਸਿਲਾਈ, ਭਾਵੇਂ ਬੰਦੇ ਨੇ ਭਾਵੇਂ ਔਰਤਾਂ ਨੇ, ਉਹਨਾਂ ਲਈ ਹੈ। ਅਣਜਾਣੇ ਵਿੱਚ ਉਹ ਇੱਦਾਂ ਦੇ ਗੁਨਾਹ ਕਰਦੇ ਨੇ ਜਿਸ ਨਾਲ ਉਹਨਾਂ ਨੂੰ ਬਹੁਤ ਔਖਾ ਟਾਈਮ ਵੇਖਣਾ ਪੈ ਸਕਦਾ ਹੈ। ਕਿਸੇ ਸ਼ਹਿਰ ਦੇ ਦੂਰ ਦੁਰਾਡੇ ਪਿੰਡ ਹਾਫਿਜ਼ਾ ਨਾਮ ਦੀ ਲੜਕੀ ਰਹਿੰਦੀ ਸੀ। ਉਹ ਲੜਕੀ ਆਪਣੀ ਮਾਂ ਨਾਲ ਰਹਿੰਦੀ ਸੀ। ਉਸ ਦੇ ਬਾਪ ਦੀ ਮੌਤ ਹੋ ਚੁੱਕੀ ਸੀ। ਹਾਫਿਜ਼ਾ ਦੀ ਮਾਂ ਨੇ ਉਸ ਨੂੰ ਬਹੁਤ ਪੜ੍ਹਾਇਆ ਲਿਖਾਇਆ ਤੇ ਨਾਲ ਹੀ ਸਿਲਾਈ ਦਾ ਕੰਮ ਵੀ ਸਿਖਾਇਆ ਤਾਂ ਜੋ ਉਹ ਘਰ ਦਾ ਗੁਜ਼ਾਰਾ ਕਰ ਸਕੇ, ਅੰਨ ਪਾਣੀ ਜੋਗੇ ਪੈਸੇ ਬਣ ਜਾਣ। ਹਾਫਿਜ਼ਾ ਬਹੁਤ ਮਿਹਨਤੀ ਲੜਕੀ ਸੀ। ਕੁਛ ਉਸ ਦੇ ਅਸੂਲ ਸੀ ਜਿਨ੍ਹਾਂ ਤੋਂ ਪਿੱਛੇ ਨਹੀਂ ਹਟਦੀ ਸੀ। ਹੁਣ ਵੀ ਉਹਦੇ ਕੋਲ ਦੋ ਔਰਤਾਂ ਬੈਠੀਆਂ ਸਨ ਜੋ ਵਾਰ-ਵਾਰ ਕਹਿ ਰਹੀਆਂ ਸੀ ਕਿ ਸਾਡੇ ਕੱਪੜੇ ਸਿਉਂ ਦੇ, ਪਰ ਹਾਫਿਜ਼ਾ ਨੇ ਦੋ ਟਕੇ ਵਿੱਚ ਨਾਂਹ ਕਰ ਦਿੱਤੀ। ਔਰਤਾਂ ਫਿਰ ਤੋਂ ਹਾਫਿਜ਼ਾ ਦੀਆਂ ਮਿੰਨਤਾਂ ਕਰਨ ਲੱਗੀਆਂ ਕਿ ਸਾਡੇ ਕੱਪੜੇ ਸਿਉਂ ਦੇ, ਤੁਹਾਨੂੰ ਫੀਸਾਂ ਨੂੰ ਕਹਿਣ ਲੱਗੀ। ਤਾਂ ਹਾਫਿਜ਼ਾ ਕਹਿਣ ਲੱਗੀ ਕਿ ਤੂੰ ਬਹੁਤ ਸੋਹਣੇ ਕੱਪੜੇ ਸਿਉਂਦੀ ਹੈਂ ਤੇ ਸਾਰੇ ਮੁਹੱਲੇ ਦੀਆਂ ਔਰਤਾਂ ਤੇਰੇ ਤੋਂ ਹੀ ਕੱਪੜੇ ਸਵਾਉਂਦੀਆਂ ਨੇ ਤੇ ਬਹੁਤ ਸੋਹਣੀ ਸਵਾਈ ਕਰਦੀ ਹੈ, ਸਾਡੇ ਕੱਪੜੇ ਵੀ ਸਿਉਂ ਦੇ। ਬਹੁਤ ਮਹਿੰਗੇ ਕੱਪੜੇ ਖਰੀਦੇ ਹਨ ਅਸੀਂ, ਕੋਈ ਹੋਰ ਇਹੋ ਜਿਹੇ ਦਰਜੀ ਨੂੰ ਦੇ ਕੇ ਸੂਟ ਖਰਾਬ ਨਹੀਂ ਕਰਨਾ ਚਾਹੁੰਦੀਆਂ। ਤੂੰ ਤਾਂ ਜਾਣਦੀ ਹੈਂ। ਹਾਫਿਜ਼ਾ ਕਹਿਣ ਲੱਗੀ, ਜਿਸ ਤਰ੍ਹਾਂ ਦੇ ਤੁਸੀਂ ਡਿਜ਼ਾਈਨ ਕਹਿ ਰਹੀਆਂ ਹੋ, ਮੈਂ ਇਸ ਤਰ੍ਹਾਂ ਦੇ ਕੋਈ ਡਿਜ਼ਾਈਨ ਨਹੀਂ ਬਣਾ ਸਕਦੀ। ਉਹਨਾਂ ਕੱਪੜਿਆਂ ਵਿੱਚ ਪੂਰੀਆਂ ਬਾਹਾਂ ਨਜ਼ਰ ਆਉਣਗੀਆਂ, ਸਲਵਾਰ ਦਾ ਡਿਜ਼ਾਈਨ ਵੀ ਦਾ ਹੋਵੇਗਾ ਕਿ ਗਿੱਟਿਆਂ ਤੋਂ ਉੱਪਰ ਤੱਕ ਪੈਰ ਦਿਸਣਗੇ। ਤੌਬਾ ਤੌਬਾ, ਮੈਂ ਇਸ ਤਰ੍ਹਾਂ ਦੇ ਕੱਪੜੇ ਕਿਵੇਂ ਸਿਲ ਸਕਦੀ ਹਾਂ? ਹਾਫਿਜ਼ਾ ਨੇ ਇਹ ਕਹਿ ਕੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਉਹ ਔਰਤਾਂ ਕਹਿਣ ਲੱਗੀਆਂ, ਅਸੀਂ ਤੈਨੂੰ 500 ਸਵਾਈ ਦੇਣ ਦੀ ਬਜਾਏ 1000 ਸਵਾਈ ਦੇ ਦੇਵਾਂਗੀਆਂ। ਸਾਨੂੰ ਤੇਰੇ ਹੱਥਾਂ ਦੀ ਸਿਲਾਈ ਬੜੀ ਪਸੰਦ ਹੈ, ਤੂੰ ਬਹੁਤ ਪਿਆਰ ਨਾਲ ਕੰਮ ਕਰਦੀ ਹੈਂ। ਨਫੀਸਾ ਖੜ੍ਹੀ ਹੋਈ ਅਤੇ ਕਹਿਣ ਲੱਗੀ, ਨਹੀਂ ਭੈਣ ਜੀ, ਮੈਂ ਇਹ ਕੱਪੜੇ ਨਹੀਂ ਸੀ ਸਕਦੀ।
ਫਿਰ ਉਹ ਖੜ੍ਹੀ ਹੋ ਕੇ ਆਪਣੇ ਕਿਚਨ ਵਿੱਚ ਜਾਣ ਲੱਗੀ। ਨਫੀਸਾ ਦੀ ਮਾਂ ਉਹਨਾਂ ਦੋਵਾਂ ਔਰਤਾਂ ਤੋਂ ਮਾਫ਼ੀ ਮੰਗੀ ਅਤੇ ਕਹਿਣ ਲੱਗੀ, "ਮੇਰੀ ਬੇਟੀ ਥੋੜ੍ਹੀ ਪਰਦੇਦਾਰ ਹੈ, ਇਸ ਕਰਕੇ ਉਹ ਇਸ ਤਰ੍ਹਾਂ ਦੇ ਕੱਪੜੇ ਨਹੀਂ ਸੀ ਸਕਦੀ।" ਉਹਨਾਂ ਦੋਵਾਂ ਦੇ ਜਾਣ ਤੋਂ ਬਾਅਦ ਉਸ ਦੀ ਮਾਂ ਉਸ ਨੂੰ ਕਹਿਣ ਲੱਗੀ, "ਕਿਉਂ ਤੂੰ ਰੋਜ਼ੀ ਰੋਟੀ ਨੂੰ ਧੱਕਾ ਦੇ ਰਹੀ ਹੈਂ? ਆਖ਼ਰ ਤੂੰ ਕੱਪੜੇ ਸਿਲਾਈ ਕਿਉਂ ਨਹੀਂ ਕਰਦੀ? ਕੋਈ ਚਾਰ ਪੈਸੇ ਆ ਜਾਂਦੇ।" "ਅੰਮਾ, ਮੈਂ ਇਸ ਤਰ੍ਹਾਂ ਦੇ ਕੱਪੜੇ ਕਿਸੇ ਨੂੰ ਨਹੀਂ ਸਿਉਂ ਕੇ ਦੇ ਸਕਦੀ, ਬੇਹਯਾਈ ਦੇ।" ਇਸ ਤਰ੍ਹਾਂ ਜਵਾਬ ਦੇ ਕੇ ਨਫੀਸਾ ਆਪਦਾ ਦੁਪੱਟਾ ਸਹੀ ਕਰਦੀ ਹੋਈ ਚਲੀ ਗਈ। ਉਸ ਦੀ ਮਾਂ ਵੀ ਖਾਮੋਸ਼ ਹੋ ਗਈ। ਜਦੋਂ ਵੀ ਨਫੀਸਾ ਨਾਲ ਕੋਈ ਗੱਲ ਕਰਦੀ ਤਾਂ ਉਹ ਇਸੇ ਤਰ੍ਹਾਂ ਦੇ ਹੀ ਜਵਾਬ ਦਿੰਦੀ ਸੀ। ਬਹੁਤ ਉਹਨਾਂ ਦੀ ਬੇਟੀ ਨਾਲ ਬਹੁਤ ਸਨੇਹ ਸੀ, ਉਸ ਨੂੰ ਆਪਣੀ ਬੇਟੀ ਨਾਲ ਬਹੁਤ ਪਿਆਰ ਸੀ। ਉਸ ਦੀ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਆਉਂਦੀ ਤੇ ਬੇਟੀ ਘਰ ਵਿੱਚ ਕੰਮ ਕਰਦੀ ਸੀ। ਇਸ ਤਰ੍ਹਾਂ ਕਰਦੇ ਕਰਦੇ ਅਫੀਸਾ ਨੇ ਆਪਣੇ ਦਹੇਜ ਬਣਾ ਲਿਆ। ਫਿਰ ਅਫੀਸਾ ਦੀ ਮਾਂ ਨੇ ਵਧੀਆ ਲੜਕਾ ਵੇਖ ਕੇ ਉਸ ਦਾ ਵਿਆਹ ਕਰ ਦਿੱਤਾ। ਉਹ ਲੜਕਾ ਗਰੀਬ ਜ਼ਰੂਰ ਸੀ, ਪਰ ਅਫੀਸਾ ਦੀ ਬਹੁਤ ਇੱਜ਼ਤ ਕਰਦਾ ਸੀ ਤੇ ਉਸ ਦਾ ਖਿਆਲ ਵੀ ਰੱਖਦਾ ਸੀ। ਅਫੀਸਾ ਦੀ ਮਾਂ ਨੇ ਰਿਸ਼ਤਾ ਤੈਅ ਕਰਦੇ ਹੋਏ ਕਿਹਾ ਸੀ ਕਿ ਮੇਰਾ ਕੋਈ ਹੋਰ ਨਹੀਂ ਹੈ, ਇਸ ਕਰਕੇ ਮੈਂ ਆਪਣੀ ਬੇਟੀ ਨੂੰ, ਆਪਣੇ ਜਵਾਈ ਨੂੰ ਆਪਣੇ ਘਰ ਰੱਖਣਾ ਚਾਹੁੰਦੀ ਹਾਂ, ਤੇ ਉਹ ਲੋਕ ਵੀ ਮੰਨ ਗਏ ਸੀ। ਫਿਰ ਅਫੀਸਾ ਆਪਣੀ ਮਾਂ ਦੇ ਘਰ ਹੀ ਵਿਆਹ ਤੋਂ ਬਾਅਦ ਰਹਿਣ ਲੱਗੀ। ਉਸ ਦੇ ਘਰ ਵਾਲਾ ਜਿੰਨੇ ਵੀ ਪੈਸੇ ਕਮਾਉਂਦਾ, ਪਰ ਗੁਜ਼ਾਰਾ ਫਿਰ ਵੀ ਨਹੀਂ ਸੀ ਹੁੰਦਾ। ਪਰ ਘਰ ਦਾ ਅਫੀਸਾ ਨੂੰ ਕੱਪੜਿਆਂ ਦੀ ਸਿਲਾਈ ਕਰਨੀ ਹੀ ਪੈਂਦੀ ਸੀ। ਸਮਾਂ ਐਵੇਂ ਹੀ ਹੌਲੀ-ਹੌਲੀ ਗੁਜ਼ਰਦਾ ਗਿਆ। ਅਫੀਸਾ ਪ੍ਰੈਗਨੈਂਟ ਹੋ ਗਈ। ਅਫੀਸਾ ਤੋਂ ਕੱਪੜੇ ਸਿਲਾਈ ਕਰਨੇ ਬਹੁਤ ਔਖੇ ਹੋ ਗਏ। ਇੱਕ ਪਾਸੇ ਅਫੀਸਾ ਨੂੰ ਇਹ ਖੁਸ਼ਖਬਰੀ ਮਿਲੀ, ਦੂਜੇ ਪਾਸੇ ਉਸ ਦੇ ਘਰ ਵਾਲੇ ਨੂੰ ਕੰਮ ਵਿੱਚੋਂ ਕੱਢ ਦਿੱਤਾ ਗਿਆ। ਅਫੀਸਾ ਇਹ ਗੱਲ ਸੁਣ ਕੇ ਰੋਣ ਪਿੱਟਣ ਲੱਗ ਗਈ। ਹੁਣ ਮੇਰਾ ਕੀ ਹੋਵੇਗਾ? ਮੈਂ ਇਸ ਹਾਲ ਵਿੱਚ ਵੀ ਕੱਪੜੇ ਸਿਉਣੇ ਪੈਣਗੇ। ਕੀ ਮੈਨੂੰ ਸਕੂਨ ਨਹੀਂ ਮਿਲ ਸਕਦਾ? ਹਜੇ ਕਿ ਉਸ ਦੇ ਘਰ ਵਾਲਾ ਉਸ ਦਾ ਬਹੁਤ ਜ਼ਿਆਦਾ ਖਿਆਲ ਰੱਖਦਾ ਸੀ। ਜਦੋਂ ਕੱਪੜੇ ਸਿਉਣ ਲੱਗਦੀ ਤਾਂ ਉਹ ਉਸ ਨੂੰ ਖਾਣਾ ਵੀ ਬਣਾ ਦਿੰਦਾ ਸੀ, ਉੱਥੇ ਬੈਠੀ ਨੂੰ ਚਾਹ ਵੀ ਬਣਾ ਕੇ ਦਿੰਦਾ ਸੀ। ਉਸ ਦਾ ਘਰ ਵਾਲਾ ਘਰ ਵਿੱਚ ਹੀ ਵੀ ਕੰਮ ਕਰਦਾ ਤੇ ਬਾਹਰ ਵੀ ਕੰਮ ਕਰਨ ਜਾਂਦਾ। ਹੁਣ ਅਕਸਰ ਹੀ ਅਫੀਸਾ ਦੇ ਉਸ ਦੇ ਘਰ ਵਾਲੇ ਨਾਲ ਕੰਮ ਨੂੰ ਲੈ ਕੇ ਬਹਿਸ ਹੋਣ ਲੱਗ ਪਈ। ਘਰ ਵਾਲੇ ਨਾਲ ਵੀ ਬਦਤਮੀਜ਼ੀ ਕਰਨ ਲੱਗ ਪਈ, ਗੰਦੇ ਬੋਲ ਬੋਲਦੀ। ਜਦੋਂ ਉਸ ਦਾ ਘਰ ਵਾਲਾ ਖਾਣ ਵਾਸਤੇ ਬਹਿੰਦਾ ਤਾਂ ਉਸ ਨੂੰ ਕਹਿੰਦੀ, "ਕੰਮ ਨਾ ਕਾਜ ਦਾ, ਦੁਸ਼ਮਣ ਅਨਾਜ ਦਾ।" ਇਸ ਤਰ੍ਹਾਂ ਉਸ ਦਾ ਘਰ ਵਾਲਾ ਦੋ ਤਿੰਨ ਬੁਰਕੀਆਂ ਖਾਂਦਾ ਤੇ ਬਾਹਰ ਚਲਾ ਜਾਂਦਾ। ਹਜੇ ਕਿ ਉਹ ਵੀ ਰੋਜ਼ ਕੰਮ ਲੱਭਣ ਜਾਂਦਾ ਸੀ। ਇਹ ਤਾਂ ਰੱਬ ਦੀ ਮਰਜ਼ੀ ਸੀ ਕਿ ਉਸ ਨੂੰ ਕੰਮ ਮਿਲ ਹੀ ਨਹੀਂ ਰਿਹਾ ਸੀ। ਇਸ ਤਰ੍ਹਾਂ ਕਰਦੇ ਕਰਦਿਆਂ ਉਹ ਦਿਨ ਆ ਗਿਆ ਜਿਸ ਦਿਨ ਅਫੀਸਾ ਦੇ ਘਰ ਬੇਟੀ ਨੇ ਜਨਮ ਲਿਆ। ਅਫੀਸਾ ਦੀ ਮਾਂ ਤੇ ਉਸ ਦਾ ਘਰ ਵਾਲਾ ਬੇਟੀ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਅਫੀਸਾ ਦਾ ਘਰ ਵਾਲਾ ਤਾਂ ਬੇਟੀ ਦੀ ਖੁਸ਼ੀ ਵਿੱਚ ਘਰ-ਘਰ ਮਠਿਆਈ ਵੰਡ ਰਿਹਾ ਸੀ। ਇੱਧਰ ਉਸ ਦੀ ਬੇਟੀ ਦੀ ਖੁਸ਼ੀ ਮਿਲੀ ਤੇ ਦੂਸਰੀ ਖੁਸ਼ੀ ਉਸ ਨੂੰ ਕੰਮ ਵੀ ਮਿਲ ਗਿਆ ਸੀ। ਜਿੱਥੇ ਉਸ ਨੂੰ ਨੌਕਰੀ ਮਿਲੀ ਸੀ, ਉਹ ਠੇਕੇਦਾਰ ਬੜਾ ਹੀ ਸਖ਼ਤ ਸੀ। ਮਜ਼ਦੂਰਾਂ ਨਾਲ ਬਦਤਮੀਜ਼ੀ ਨਾਲ ਪੇਸ਼ ਆਉਂਦਾ ਸੀ। ਕੰਮ ਹੀ ਬਸ ਪਿਆਰਾ ਸੀ ਉਸ ਨੂੰ। ਸਾਰੇ ਮਜ਼ਦੂਰੀ ਦੇ ਤੌਰ 'ਤੇ ਉਸ ਕੋਲ ਕੰਮ ਕਰਦੇ ਸੀ। ਇੱਧਰ ਅਫ਼ੀਸਾ ਦੇ ਘਰ ਦਾ ਗੁਜ਼ਾਰਾ ਮੁਸ਼ਕਲ ਹੋ ਰਿਹਾ ਸੀ। ਜਦੋਂ ਬੇਟੀ ਥੋੜ੍ਹੀ ਜਿਹੀ ਵੱਡੀ ਹੋਈ, ਅਫ਼ੀਸਾ ਨੇ ਆਪਣੀ ਸਿਲਾਈ ਫਿਰ ਸ਼ੁਰੂ ਕਰ ਦਿੱਤੀ ਤਾਂ ਕਿ ਉਸ ਦੀ ਬੇਟੀ ਦਾ ਖਰਚ ਪੂਰਾ ਹੋ ਸਕੇ। ਜੋ ਵੀ ਔਰਤਾਂ ਕੱਪੜੇ ਸਵਾ ਕੇ ਲੈ ਜਾਂਦੀਆਂ, ਉਹਨਾਂ ਦੇ ਕੱਪੜਿਆਂ ਵਿੱਚੋਂ ਜੋ ਕੱਪੜਾ ਬਚ ਜਾਂਦਾ, ਉਹ ਔਰਤਾਂ ਉਹਨੂੰ ਦੇ ਕੇ ਚਲੀਆਂ ਜਾਂਦੀਆਂ। ਉਸ ਕੱਪੜੇ ਨਾਲ ਉਹ ਆਪਣੀ ਬੇਟੀ ਦੇ ਛੋਟੇ-ਛੋਟੇ ਕੱਪੜੇ ਸੀ ਲੈਂਦੀ। ਇਸ ਤਰ੍ਹਾਂ ਹੀ ਅਫ਼ੀਸਾ ਗੁਜ਼ਾਰਾ ਕਰ ਲੈਂਦੀ। ਉਸ ਦੇ ਘਰ ਵਾਲੇ ਦੀ ਇੰਨੀ ਕਮਾਈ ਨਹੀਂ ਹੈਗੀ ਸੀ ਕਿ ਜਿਸ ਨਾਲ ਉਹ ਜ਼ਿਆਦਾ ਖਰਚ ਕਰ ਸਕੇ। ਬਿਜਲੀ ਦਾ ਬਿੱਲ ਅਤੇ ਘਰ ਦਾ ਸੌਦਾ-ਪੱਤਾ ਹੀ ਪੂਰਾ ਕਰ ਸਕਦਾ ਸੀ। ਇੱਕ ਦਿਨ ਰੱਬ ਦੀ ਮਰਜ਼ੀ ਇਸ ਤਰ੍ਹਾਂ ਦੀ ਹੋਈ ਕਿ ਅਫ਼ੀਸਾ ਦਾ ਪੈਰ ਇਸ ਤਰ੍ਹਾਂ ਪੌੜੀਆਂ ਤੋਂ ਤਿਲਕਿਆ ਕਿ ਉਤਲੀ ਪੌੜੀ ਤੋਂ ਥੱਲੇ ਵਾਲੀ ਪੌੜੀ ਤੱਕ ਆ ਗਈ। ਅਫ਼ੀਸਾ ਦੀ ਮਾਂ ਰੋਣ ਲੱਗੀ। ਪੂਰਾ ਮੁਹੱਲਾ ਉਹਨਾਂ ਦੇ ਘਰ ਇਕੱਠਾ ਹੋ ਗਿਆ। ਜਲਦੀ ਨਾਲ ਅਫ਼ੀਸਾ ਦੇ ਘਰ ਵਾਲੇ ਨੂੰ ਖ਼ਬਰ ਕਰ ਦਿੱਤੀ ਗਈ। ਐਤਵਾਰ ਦਾ ਦਿਨ ਸੀ। ਫਿਰ ਉਸ ਦੇ ਘਰ ਵਾਲਾ ਕੰਮ 'ਤੇ ਇਸ ਕਰਕੇ ਗਿਆ ਸੀ ਕਿ ਜੋ ਐਕਸਟਰਾ ਪੈਸੇ ਮਿਲਣਗੇ, ਉਸ ਨਾਲ ਆਪਣੀ ਬੱਚੀ ਵਾਸਤੇ ਖਿਡੌਣੇ ਲੈ ਕੇ ਜਾਵੇਗਾ। ਉਸ ਦਿਨ ਕੋਈ ਹੋਰ ਮਜ਼ਦੂਰ ਕੰਮ ਨਹੀਂ ਕਰ ਰਿਹਾ ਸੀ, ਜਿਸ ਦਿਨ ਅਫ਼ੀਸਾ ਦਾ ਘਰ ਵਾਲਾ ਇਕੱਲਾ ਕੰਮ ਕਰ ਰਿਹਾ ਸੀ। ਜਦੋਂ ਉਸ ਨੇ ਆਪਣੀ ਘਰਵਾਲੀ ਅਫ਼ੀਸਾ ਦੀ ਖ਼ਬਰ ਮਿਲੀ ਤਾਂ ਜਲਦੀ ਨਾਲ ਉਸ ਨੇ ਤਾਲੇ ਲਾਏ ਅਤੇ ਘਰ ਨੂੰ ਗਿਆ ਚਲਿਆ। ਚਾਬੀ ਉਸਨੇ ਆਪਣੀ ਜੇਬ ਵਿੱਚ ਰੱਖ ਲਈ। ਜਲਦੀ ਨਾਲ ਘਰ ਆ ਗਿਆ। ਡਾਕਟਰਾਂ ਦੇ ਕੋਲ ਜਾਂਦੇ ਲਿਜਾਂਦੇ ਹੀ ਅਫ਼ੀਸਾ ਰਸਤੇ ਵਿੱਚ ਹੀ ਮਰ ਗਈ। ਅਫ਼ੀਸਾ ਦੇ ਘਰ ਵਾਲੇ ਨੂੰ ਅਫ਼ੀਸਾ ਦੀਆਂ ਕਈ ਗੱਲਾਂ ਬਹੁਤ ਯਾਦ ਆ ਰਹੀਆਂ ਸਨ। ਉਹ ਤੜਫ-ਤੜਫ ਕੇ ਰੋ ਰਿਹਾ ਸੀ ਅਤੇ ਅਫ਼ੀਸਾ ਦੀ ਮਾਂ ਵੀ ਚੀਕ-ਚੀਕ ਕੇ ਰੋ ਰਹੀ ਸੀ। ਉਸ ਦੀ ਛੋਟੀ ਜਿਹੀ ਬੱਚੀ ਹੈ, ਉਸ ਦਾ ਕੀ ਹੋਵੇਗਾ? ਬਿਨਾਂ ਮਾਂ ਕਿਵੇਂ ਪਲੇਗੀ? ਹਾਲੇ ਤਾਂ ਉਹ ਇੰਨੀ ਛੋਟੀ ਸੀ ਕਿ ਮਾਂ ਦਾ ਦੁੱਧ ਪੀਂਦੀ ਸੀ। ਇਹ ਸੋਚ-ਸੋਚ ਕੇ ਉਹ ਹੋਰ ਉੱਚੀ ਆਵਾਜ਼ ਵਿੱਚ ਰੋਣ ਲੱਗਾ। ਅਫ਼ੀਸਾ ਦੀ ਅਚਾਨਕ ਮੌਤ 'ਤੇ ਹਰ ਕੋਈ ਅਫ਼ਸੋਸ ਕਰਦਾ। ਕੌਣ ਜਾਣਦਾ ਸੀ ਕਿ ਭਰੀ ਜਵਾਨੀ ਵਿੱਚ ਅਫ਼ੀਸਾ ਇਸ ਤਰ੍ਹਾਂ ਚਲੀ ਜਾਵੇਗੀ। ਹਰ ਕੋਈ ਅਫ਼ੀਸਾ ਦੀ ਨੇਕੀ ਦੇ ਗੁਣ ਗਾ ਰਿਹਾ ਸੀ, ਕਿਉਂਕਿ ਹਰ ਕੋਈ ਜਾਣਦਾ ਸੀ ਕਿ ਉਹ ਕਿੰਨੀ ਨੇਕ ਅਤੇ ਪਰਹੇਜ਼ਗਾਰ ਸੀ। ਹਰ ਕਿਸੇ ਦਾ ਧਿਆਨ ਰੱਖਣ ਵਾਲੀ ਸੀ। ਅਫ਼ੀਸਾ ਦੀ ਮਾਂ ਤੇ ਉਸ ਦੇ ਘਰ ਵਾਲੇ ਦਾ ਰੋ-ਰੋ ਕੇ ਬਹੁਤ ਬੁਰਾ ਹਾਲ ਹੋ ਗਿਆ ਸੀ। ਉਸ ਦੇ ਸਸਕਾਰ ਦਾ ਸਮਾਂ ਆਇਆ ਤੇ ਉਸ ਦਾ ਸਸਕਾਰ ਕੀਤਾ ਗਿਆ। ਉਸ ਨੂੰ ਕਬਰਸਤਾਨ ਵਿੱਚ ਚੱਲ ਦਫ਼ਨਾ ਦਿੱਤਾ ਗਿਆ। ਉਸ ਦੀ ਕਬਰ ਪੁੱਟਣ ਲਈ ਉਸ ਦਾ ਘਰ ਵਾਲਾ ਲੱਗਾ। ਜਿਸ ਸਮੇਂ ਉਹ ਕਬਰ ਪੁੱਟ ਰਿਹਾ ਸੀ, ਉਸ ਦੀਆਂ ਚਾਬੀਆਂ ਉਸ ਵਿੱਚ ਡਿੱਗ ਗਈਆਂ ਸੀ ਕਬਰ ਵਿੱਚ। ਉਸ ਦੇ ਘਰ ਵਾਲੇ ਨੂੰ ਪਤਾ ਹੀ ਨਾ ਲੱਗਿਆ। ਘਰ ਵਾਪਸ ਆ ਗਿਆ। ਸ਼ਾਮ ਹੁੰਦਿਆਂ ਹੀ ਸਾਰੇ ਲੋਕ ਆਪਣੇ-ਆਪਣੇ ਘਰਾਂ ਨੂੰ ਚਲੇ ਗਏ। ਸਾਰਿਆਂ ਦੇ ਚਲੇ ਜਾਣ ਤੋਂ ਬਾਅਦ ਘਰ ਬਹੁਤ ਸੁੰਨਾ ਜਿਹਾ ਹੋ ਗਿਆ। ਅਫ਼ੀਸਾ ਦੀ ਸਿਲਾਈ ਮਸ਼ੀਨ ਸਾਹਮਣੇ ਹੀ ਰੱਖੀ ਹੋਈ ਸੀ, ਜਿਸ ਨੂੰ ਵੇਖ ਕੇ ਉਸ ਦੀ ਮਾਂ ਵਾਰ-ਵਾਰ ਰੋਣ ਲੱਗ ਪੈਂਦੀ।
ਉਸ ਨੂੰ ਪਹਿਲਾਂ ਹੀ ਵਿਧਵਾ ਹੋਣ ਦਾ ਦੁੱਖ ਸੀ, ਹੁਣ ਬੇਟੀ ਦੇ ਚਲੇ ਜਾਣ ਦਾ ਦੁੱਖ ਸੀ ਅਤੇ ਛੋਟੀ ਬੇਟੀ ਦੇ ਇਕੱਲੇ ਰਹਿ ਜਾਣ ਦਾ ਵੀ ਬਹੁਤ ਦੁੱਖ ਸੀ। ਅਫ਼ੀਸਾ ਦੇ ਘਰ ਵਾਲਿਆਂ ਨੇ ਉਸ ਦੀ ਮਾਂ ਨੂੰ ਸੰਭਾਲਿਆ ਅਤੇ ਆਪਣੀ ਗੋਦ ਵਿੱਚ ਆਪਣੀ ਬੱਚੀ ਨੂੰ ਵੀ ਬਿਠਾਇਆ ਹੋਇਆ ਸੀ, ਪਰ ਇੱਕ ਮਾਂ ਨੂੰ ਕਿੱਥੇ ਚੈਨ ਪੈਣਾ ਸੀ। ਜਿਸ ਬੇਟੀ ਨੇ ਉਸਦੀ ਇੱਕ ਬਾਂਹ ਬਣ ਕੇ ਦਿਖਾਇਆ ਸੀ, ਉਹ ਇੱਕ ਦਿਨ ਅਚਾਨਕ ਚਲੀ ਜਾਵੇਗੀ। ਅਫ਼ੀਸਾ ਦੀ ਮਾਂ ਨੂੰ ਤਾਂ ਯਕੀਨ ਵੀ ਨਹੀਂ ਆ ਰਿਹਾ ਸੀ। ਉਸਦੀ ਮਾਂ ਤਾਂ ਇਹ ਹੀ ਬੋਲ ਰਹੀ ਸੀ ਕਿ ਹੁਣ ਹੁਣ ਤਾਂ ਮੇਰੀ ਬੇਟੀ ਕੱਪੜੇ ਸੀ ਰਹੀ ਸੀ, ਇਹ ਸਭ ਕੁਝ ਕੀ ਹੋ ਗਿਆ। ਉਸਦੀ ਮਾਂ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਸਦੀ ਬੇਟੀ ਇਸ ਦੁਨੀਆ ਤੋਂ ਜਾ ਚੁੱਕੀ ਹੈ। ਅਫ਼ੀਸਾ ਦੇ ਬੱਚਾ ਵੀ ਰੋ-ਰੋ ਕੇ ਵਿਲਕ ਰਹੀ ਸੀ। ਉਸਦਾ ਘਰ ਵਾਲਾ ਨਹੀਂ ਚਾਹੁੰਦਾ ਸੀ ਕਿ ਉਹ 2-3 ਦਿਨ ਕੰਮ 'ਤੇ ਜਾਵੇ। ਉਹ ਆਪਣੀ ਬੇਟੀ ਦਾ ਖੂਬ ਧਿਆਨ ਰੱਖਣਾ ਚਾਹੁੰਦਾ ਸੀ ਅਤੇ ਘਰਵਾਲੀ ਦੀ ਜਾਣ ਦੇ ਗਮ ਨਾਲ ਬਹੁਤ ਦੁਖੀ ਸੀ। ਇਸ ਲਈ ਉਹ ਆਪਣੇ ਮਾਲਕ ਨੂੰ ਦੱਸਣਾ ਚਾਹੁੰਦਾ ਸੀ ਕਿ ਅਗਲੇ 3 ਦਿਨ ਕੰਮ 'ਤੇ ਨਹੀਂ ਆਵੇਗਾ। ਜਿਸ ਤਰ੍ਹਾਂ ਉਸਨੂੰ ਘਰ ਵਾਲੇ ਨੇ ਜੇਬ ਨੂੰ ਹੱਥ ਲਾਇਆ ਤਾਂ ਉਸ ਦੀ ਜੇਬ ਵਿੱਚ ਚਾਬੀਆਂ ਨਹੀਂ ਸੀ। ਉਹ ਸੋਚ ਵਿੱਚ ਪੈ ਗਿਆ ਕਿ ਉਹ ਚਾਬੀਆਂ ਕਿੱਥੇ ਗਈਆਂ ਚਲੀਆਂ। ਉਹ ਬਹੁਤ ਸੋਚਣ ਤੋਂ ਬਾਅਦ ਉਸਦੇ ਦਿਮਾਗ ਵਿੱਚ ਆਇਆ ਕਿ ਚਾਬੀਆਂ ਤਾਂ ਉਸਨੇ ਜੇਬ ਵਿੱਚ ਹੀ ਰੱਖੀਆਂ ਸੀ। ਅਫ਼ੀਸਾ ਦੀ ਮਾਂ ਵੀ ਆਪਣੇ ਜਵਾਈ ਦਾ ਪਰੇਸ਼ਾਨੀ ਵਾਲਾ ਚਿਹਰਾ ਦੇਖ ਰਹੀ ਸੀ ਅਤੇ ਕਹਿਣ ਲੱਗੀ, "ਸਾਬਿਰ ਬੇਟਾ, ਕੀ ਗੱਲ ਹੈ?" ਅਤੇ ਉਸਨੇ ਆਪਣੀ ਸੱਸ ਨੂੰ ਦੱਸਿਆ ਕਿ ਮੇਰੀ ਜੇਬ ਵਿੱਚ ਚਾਬੀਆਂ ਸੀ, ਉਹ ਪਤਾ ਨਹੀਂ ਕਿੱਥੇ ਡਿੱਗ ਗਈਆਂ ਹਨ, ਪਤਾ ਨਹੀਂ ਮਸਜਿਦ ਵਿੱਚ ਡਿੱਗ ਗਈਆਂ ਹਨ ਜਾਂ ਫਿਰ ਕਬਰ ਵਿੱਚ। ਅਤੇ ਉਸਦੇ ਦਿਮਾਗ ਵਿੱਚ ਆਇਆ ਕਿ ਜਦੋਂ ਉਹ ਕਬਰ ਵਿੱਚ ਉਤਰਿਆ ਸੀ, ਉੱਥੇ ਤਾਂ ਨਹੀਂ ਡਿੱਗ ਪਈਆਂ ਚਾਬੀਆਂ। ਇਹ ਸੋਚ ਕੇ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ, ਕਿਉਂਕਿ ਉਹ ਠੇਕੇਦਾਰ ਬੜਾ ਹੀ ਜਲੀਲ ਆਦਮੀ ਸੀ। ਉਸਨੇ ਸਾਬਿਰ ਨੂੰ ਛੱਡਣਾ ਨਹੀਂ ਸੀ। ਚਾਬੀਆਂ ਗੁੰਮ ਹੋਣ 'ਤੇ ਉਸਦੀ ਜਾਨ ਲੈ ਲੈਣੀ ਸੀ, ਕਿਉਂਕਿ ਉਸ ਨੂੰ ਇਨਸਾਨ ਨਾਲੋਂ ਜ਼ਿਆਦਾ ਫਿਕਰ ਆਪਣੇ ਕੰਮ ਦੀ ਸੀ। ਹਾਲੇ ਉਹ ਇਹ ਸੋਚ ਹੀ ਰਿਹਾ ਸੀ, ਠੇਕੇਦਾਰ ਦਾ ਫੋਨ ਆ ਗਿਆ। ਉਸਨੇ ਕਿਹਾ, "ਸਵੇਰੇ ਬੰਦੇ ਕੰਮ 'ਤੇ ਲਾਉਣੇ ਹਨ, ਮੈਨੂੰ ਰਾਤੋਂ ਰਾਤ ਚਾਬੀਆਂ ਦੇ ਕੇ ਜਾ ਤਾਂ ਜੋ ਮੈਂ ਸਵੇਰੇ ਜਾ ਕੇ ਬੰਦਿਆਂ ਨੂੰ ਕੰਮ 'ਤੇ ਲਾ ਲਵਾਂ।" ਇਹ ਗੱਲ ਸੁਣ ਕੇ ਸਾਬਿਰ ਦਾ ਹਲਕ ਸੁੱਕ ਗਿਆ। ਉਹ ਇਹ ਵੀ ਨਾ ਕਹਿ ਸਕਿਆ ਕਿ ਉਹ ਚਾਬੀਆਂ ਗੁੰਮ ਹੋ ਗਈਆਂ ਹਨ। ਉਸਨੇ ਇੰਨਾ ਹੀ ਕਿਹਾ ਕਿ ਮੈਂ ਤੁਹਾਨੂੰ ਚਾਬੀਆਂ ਸਵੇਰੇ ਦੇ ਦੇਵਾਂਗਾ। ਹੁਣ ਉਸਨੇ ਰਾਤੋਂ ਰਾਤ ਚਾਬੀਆਂ ਲੱਭਣੀਆਂ ਸੀ। ਸੋਚ ਵਿਚਾਰ ਕਰਨ ਤੋਂ ਬਾਅਦ ਕਬਰਸਤਾਨ ਵੱਲ ਜਾਣ ਲੱਗਾ। ਰਾਤ ਦਾ 1 ਵੱਜ ਰਿਹਾ ਸੀ। ਅਫ਼ੀਸਾ ਦੀ ਬੇਟੀ ਆਪਣੀ ਨਾਨੀ ਨਾਲ ਸੌਂ ਰਹੀ ਸੀ। ਅਫ਼ੀਸਾ ਦਾ ਘਰ ਵਾਲਾ ਰਾਤ ਦੇ 1 ਵਜੇ ਕਬਰਸਤਾਨ ਵਿੱਚ ਗਿਆ ਚਲਿਆ। ਉਸ ਦੇ ਦਿਲ ਵਿੱਚ ਘਬਰਾਹਟ ਹੋ ਰਹੀ ਸੀ। ਉਹ ਬਹੁਤ ਪਰੇਸ਼ਾਨ ਹੋਣ ਦੇ ਨਾਲ-ਨਾਲ ਖੌਫ਼ ਵੀ ਸੀ ਉਸਨੂੰ। ਇਸ ਤੋਂ ਪਹਿਲਾਂ ਉਹ ਕਦੇ ਵੀ ਇੰਨੀ ਰਾਤ ਨੂੰ ਕਬਰਸਤਾਨ ਵਿੱਚ ਨਹੀਂ ਆਇਆ ਸੀ। ਕਬਰਸਤਾਨ ਮੁਹੱਲੇ ਤੋਂ ਕੁਝ ਦੂਰੀ 'ਤੇ ਸੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਉਹ ਕੀ ਕਰੇ, ਪਰ ਉਸ ਦੀ ਇਹ ਮਜਬੂਰੀ ਵੀ ਸੀ। ਉਹ ਕੀਮਤੀ ਚਾਬੀਆਂ ਸੀ, ਉਸਨੇ ਆਪਣੀ ਲਾਪਰਵਾਹੀ ਨਾਲ ਗੁੰਮ ਕਰ ਦਿੱਤੀਆਂ ਸੀ। ਉਹ ਚਾਬੀਆਂ ਤਲਾਸ਼ ਕਰਦੇ-ਕਰਦੇ ਉਹ ਰਾਤ ਦੇ 1 ਵਜੇ ਕਬਰਸਤਾਨ ਵਿੱਚ ਪਹੁੰਚ ਗਿਆ। ਉੱਥੇ ਮੌਤ ਦੀ ਦਹਿਸ਼ਤ ਸੀ। ਉਹ ਅਫ਼ੀਸਾ ਦੀ ਕਬਰ ਦੇ ਨੇੜੇ ਪਹੁੰਚ ਗਿਆ। ਉਸਨੇ ਖੁਦਾਈ ਫਿਰ ਸ਼ੁਰੂ ਕਰ ਦਿੱਤੀ। ਉਸ ਦਾ ਮਕਸਦ ਚਾਬੀਆਂ ਲੱਭਣੀਆਂ। ਹਾਲੇ ਉਸਨੇ ਥੋੜ੍ਹਾ ਹੀ ਹਿੱਸਾ ਪੁੱਟਿਆ ਸੀ, ਸਮੀਰ ਉੱਥੇ ਪਹੁੰਚ ਗਿਆ।
ਅਤੇ ਬੋਲਿਆ, "ਕੀ ਤੂੰ ਕੋਈ ਕਫ਼ਨ ਚੋਰ ਹੈਂ?" ਅਫ਼ੀਸਾ ਦਾ ਘਰਵਾਲਾ ਘਬਰਾ ਗਿਆ ਅਤੇ ਸਮੀਰ ਉਸ ਨੂੰ ਕਹਿਣ ਲੱਗਾ ਕਿ ਤੂੰ ਉਹੀ ਹੈਂ ਜਿਹੜਾ ਸ਼ਾਮ ਨੂੰ ਆਪਣੀ ਘਰਵਾਲੀ ਨੂੰ ਇੱਥੇ ਦਫ਼ਨਾ ਕੇ ਗਿਆ ਸੀ? ਅਫ਼ੀਸਾ ਦਾ ਘਰਵਾਲਾ ਕਹਿਣ ਲੱਗਾ, "ਹਾਂ, ਮੈਂ ਉਹੀ ਹਾਂ। ਕੀ ਘਰਵਾਲੀ ਨੂੰ ਦਫ਼ਨਾਉਂਦੇ ਹੋਇਆਂ ਮੇਰੀਆਂ ਕੀਮਤੀ ਚਾਬੀਆਂ ਗੁੰਮ ਹੋ ਗਈਆਂ ਹਨ ਅਤੇ ਉਹ ਚਾਬੀਆਂ ਮੇਰੇ ਲਈ ਬਹੁਤ ਜ਼ਰੂਰੀ ਹਨ। ਬੜੀ ਮਿਹਰਬਾਨੀ ਹੋਵੇਗੀ ਜੇਕਰ ਤੁਸੀਂ ਵੀ ਮੇਰੀ ਮਦਦ ਕਰ ਦਿਓ।" ਜੋ ਉਹ ਆਦਮੀ ਸੀ, ਉਹ ਵੀ ਅਫ਼ੀਸਾ ਦੇ ਘਰ ਵਾਲੇ ਦੀ ਮਦਦ ਕਰਨ ਲੱਗਾ। ਦੋਵੇਂ ਰਲ ਕੇ ਕਾਫ਼ੀ ਸਾਰੀ ਕਬਰ ਖੋਦ ਲਈ। ਉਹ ਉਸ ਆਦਮੀ ਨਾਲ ਮਿਲਣ ਕਰਕੇ ਅਫ਼ੀਸਾ ਦੇ ਘਰ ਵਾਲੇ ਦਾ ਡਰ ਵੀ ਖ਼ਤਮ ਹੋ ਗਿਆ। ਚਾਬੀ ਲੱਭਣ ਦੀ ਉਮੀਦ ਵੀ ਹੋ ਗਈ ਸੀ। ਕੁਝ ਸਮੇਂ ਬਾਅਦ ਹੀ ਕਬਰ ਪੂਰੀ ਤਰ੍ਹਾਂ ਖੁੱਲ੍ਹ ਚੁੱਕੀ ਸੀ। ਜਦੋਂ ਅਫ਼ੀਸਾ ਦੇ ਘਰ ਵਾਲੇ ਨੇ ਉਸ ਦੀ ਕਬਰ ਦੇਖੀ ਤਾਂ ਉਸ ਦੇ ਹੋਸ਼ ਉੱਡ ਗਏ। ਜੋ ਉਸ ਨਾਲ ਆਦਮੀ ਸੀ, ਉਸ ਨੇ ਜਲਦੀ-ਜਲਦੀ ਮਿੱਟੀ ਪਾਉਣੀ ਸ਼ੁਰੂ ਕਰ ਦਿੱਤੀ ਕਬਰ ਵਿੱਚ ਅਤੇ ਕਹਿਣ ਲੱਗਾ ਕਿ ਤੇਰੀ ਬੀਵੀ ਕਿਸ ਤਰ੍ਹਾਂ ਦੀ ਔਰਤ ਸੀ, ਉਸ ਨੇ ਕਬਰ ਵਿੱਚ ਇਸ ਤਰ੍ਹਾਂ ਦਾ ਹੋ ਰਿਹਾ ਹੈ। ਅਫ਼ੀਸਾ ਦੇ ਘਰ ਵਾਲੇ ਤਾਂ ਖੁਦ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਜੋ ਕੁਝ ਉਸ ਨੇ ਦੇਖਿਆ ਸੀ ਉਹ ਸੱਚ ਵਿੱਚ ਕੀ ਹੈ ਉਸ ਦੀ ਘਰਵਾਲੀ ਨਾਲ ਹੀ ਹੋ ਰਿਹਾ ਹੈ। ਅਫ਼ੀਸਾ ਤਾਂ ਬਹੁਤ ਚੰਗੀ ਸੀ, ਨੇਕ ਕੁੜੀ ਸੀ। ਉਸ ਦੀ ਨੇਕੀ ਦੀ ਤਾਂ ਹਰ ਕੋਈ ਤਾਰੀਫ਼ ਕਰਦਾ ਸੀ। ਉਹਨੇ ਐਸਾ ਤਾਂ ਕੋਈ ਗੁਨਾਹ ਨਹੀਂ ਕੀਤਾ ਸੀ ਜੋ ਉਸ ਨਾਲ ਇਹ ਹਾਲ ਹੋਇਆ। ਉਹ ਪਰੇਸ਼ਾਨ ਹੋ ਕੇ ਤੜਫਣ ਲੱਗਾ। ਉਸ ਨੇ ਕਿਸਾਨ ਗੁਨਾਹਾਂ ਦੀ ਇੰਨੀ ਵੱਡੀ ਸਜ਼ਾ ਮਿਲ ਰਹੀ ਹੈ। ਉਸ ਆਦਮੀ ਨੇ ਕਿਹਾ, "ਤੂੰ ਚਾਬੀਆਂ ਦਾ ਕੋਈ ਹੋਰ ਇੰਤਜ਼ਾਮ ਕਰ ਲੈ। ਕਬਰ ਵਿੱਚੋਂ ਚਾਬੀਆਂ ਲੱਭਣੀਆਂ ਬਹੁਤ ਮੁਸ਼ਕਲ ਕੰਮ ਹੈ।
ਤੂੰ ਖੁਦ ਹੀ ਦੇਖਿਆ ਨਾ ਇਸ ਦਾ ਇਹ ਹਾਲ ਹੋ ਰਿਹਾ ਹੈ, ਉਹ ਕਿਸ ਹਾਲ ਵਿੱਚ ਹੈ ਤੇ ਇਸ ਤੋਂ ਤੌਬਾ ਕਰ ਅਤੇ ਇਸ ਦੇ ਗੁਨਾਹਾਂ ਦਾ ਪਤਾ ਕਰ ਤਾਂ ਜੋ ਇਸ ਨੂੰ ਮਾਫ਼ੀ ਮਿਲ ਸਕੇ।" ਸਾਬਿਰ ਉੱਥੋਂ ਰੋਂਦਾ-ਰੋਂਦਾ ਘਰ ਵਾਪਸ ਆ ਗਿਆ। ਅਫ਼ੀਸਾ ਦੀ ਮਾਂ ਉਸ ਨੂੰ ਪੁੱਛਿਆ, "ਤੂੰ ਇੰਨੀ ਰਾਤ ਨੂੰ ਕਿੱਥੇ ਸੀ ਤੇ ਕਦੋਂ ਦੀ ਤੇਰੇ ਵਾਸਤੇ ਬਹੁਤ ਪਰੇਸ਼ਾਨ ਹਾਂ।" ਉਹ ਉਸ ਦੀ ਮਾਂ ਦੇ ਕਦਮਾਂ ਵਿੱਚ ਬੈਠ ਕੇ ਕਹਿਣ ਲੱਗਾ, "ਮੇਰਾ ਚੈਨ ਸਕੂਨ ਸਭ ਕੁਝ ਲੁੱਟ ਗਿਆ ਹੈ।" ਉਹ ਹਾਲੇ ਵੀ ਉਹ ਸਭ ਦੇਖ ਕੇ ਕੰਬ ਰਿਹਾ ਸੀ। ਉਸ ਦੀ ਮਾਂ ਘਬਰਾ ਗਈ ਅਤੇ ਪੁੱਛਣ ਲੱਗੀ, "ਬੇਟਾ ਦੱਸੋ ਕੀ ਹੋਇਆ, ਤੂੰ ਇੰਨੀ ਰਾਤ ਨੂੰ ਕਿੱਥੇ ਸੀ?" ਅਤੇ ਸਾਬਿਰ ਨੇ ਦੱਸਿਆ, "ਚਾਬੀਆਂ ਦੀ ਤਲਾਸ਼ ਕਰਨ ਲਈ ਕਬਰਸਤਾਨ ਵਿੱਚ ਗਿਆ ਸਾਂ। ਉੱਥੇ ਜਾ ਕੇ ਜੋ ਮੈਂ ਵੇਖਿਆ ਉਸ ਤੋਂ ਬਾਅਦ ਮੈਂ ਸਾਰੀ ਜ਼ਿੰਦਗੀ ਸਕੂਨ ਨਾਲ ਨਹੀਂ ਰਹਿ ਸਕਦਾ।" ਨਫ਼ੀਸਾ ਦੀ ਮਾਂ ਵੀ ਡਰ ਗਈ ਅਤੇ ਕਹਿਣ ਲੱਗੀ, "ਪਹੇਲੀਆਂ ਨਾ ਪਾ, ਸੱਚ-ਸੱਚ ਦੱਸ ਕੀ ਹੋਇਆ ਏ?" ਸਾਬਿਰ ਨੇ ਫਿਰ ਰੋਂਦਿਆਂ-ਰੋਂਦੇ ਨੇ ਦੱਸਿਆ ਕਿ ਜਦੋਂ ਉਹ ਕਬਰਸਤਾਨ ਵਿੱਚ ਗਿਆ ਤਾਂ ਅਫ਼ੀਸਾ ਦੀ ਕਬਰ ਖੋਦੀ ਤਾਂ ਜੋ ਚਾਬੀਆਂ ਲੱਭ ਸਕਾਂ ਤਾਂ ਕਬਰ ਦਾ ਹਾਲ ਦੇਖ ਕੇ ਮੇਰੇ ਹੋਸ਼ ਉੱਡ ਗਏ। ਅਫ਼ੀਸਾ ਵਰਗੀ ਨੇਕ ਔਰਤ ਦਾ ਇਹ ਹਾਲ ਦੇਖ ਨਹੀਂ ਸਕਦਾ। ਉਸ ਦੇ ਬੁੱਲ੍ਹਾਂ 'ਤੇ ਅੱਗ ਬਲ ਰਹੀ ਸੀ, ਉਹ ਪੂਰੀ ਤਰ੍ਹਾਂ ਚੀਕਾਂ ਮਾਰ ਰਹੀ ਸੀ। ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਤਾਂ ਸੜੇ ਹੋਏ ਬੁੱਲ੍ਹ ਨਜ਼ਰ ਆਏ, ਜੋ ਕਿ ਸੜ ਕੇ ਬਹੁਤ ਵੱਡੇ ਹੋ ਗਏ ਸਨ, ਜਿਵੇਂ ਕਿ ਲਟਕ ਗਏ ਹੋਣ, ਅਤੇ ਬਾਕੀ ਦਾ ਜਿਸਮ ਵਧੀਆ ਸੀ। ਥੋੜ੍ਹੀ ਦੇਰ ਲਈ ਅੱਗ ਬੁਝੀ ਅਤੇ ਫਿਰ ਭੜਕ ਉੱਠੀ। ਪਹਿਲਾਂ ਤਾਂ ਮੈਂ ਸਮਝ ਨਹੀਂ ਸਕਿਆ, ਖ਼ੁਦਾ ਦੇ ਵੱਲੋਂ ਤਾਂ ਇਹ ਸਜ਼ਾ ਸੀ ਅਤੇ ਗੋਰਖ ਨੇ ਦੱਸਿਆ ਕਿ ਇਹ ਸਜ਼ਾ ਇਲਾਹੀ ਹੈ, ਸਿਰਫ਼ ਬੁੱਲ੍ਹਾਂ ਨੂੰ ਜਲਾ ਰਿਹਾ ਹੈ। ਸਾਬਿਰ ਰੋਂਦੇ ਹੋਏ ਕਹਿਣ ਲੱਗਾ, ਮੈਂ ਸਮਝ ਨਹੀਂ ਉਸ ਦੇ ਬੁੱਲ੍ਹਾਂ 'ਤੇ ਅੱਗ ਕਿਉਂ ਲੱਗੀ ਹੈ। ਉਸ ਤਾਂ ਬੁੱਲ੍ਹਾਂ ਨਾਲ ਹਰ ਸਮੇਂ ਰੱਬ ਦਾ ਨਾਮ ਜਪਦੀ ਸੀ, ਬੁਰਾਈ ਨਹੀਂ ਕਰਦੀ ਸੀ, ਹਮੇਸ਼ਾ ਅੱਛਾ ਹੀ ਬੋਲਦੀ ਸੀ। ਉਸ ਦਾ ਘਰ ਵਾਲਾ ਅਤੇ ਉਸ ਦੀ ਮਾਂ ਨੇ ਸਾਰੀ ਰਾਤ ਇਸ ਤਰ੍ਹਾਂ ਹੀ ਰੋਂਦੇ ਰਹੇ, ਅਫੀਸਾ ਦੇ ਲਈ ਦੁਆਵਾਂ ਕਰਦੇ ਰਹੇ। ਸਵੇਰ ਹੋਈ ਤਾਂ ਉਸਦੀ ਮਾਂ ਕਹਿਣ ਲੱਗੀ, ਮਸਜਿਦ ਦੇ ਇਮਾਮ ਸਾਹਿਬ ਨੂੰ ਸਾਰੀ ਗੱਲ ਦੱਸ ਦਿੰਦੇ ਹਾਂ ਅਤੇ ਪਤਾ ਕਰਦੇ ਹਾਂ ਕੀ ਮਾਮਲਾ ਹੈ, ਮੇਰੀ ਬੇਟੀ ਨਾਲ ਐਵੇਂ ਕਿਉਂ ਹੋ ਰਿਹਾ ਹੈ, ਉਸ ਤੋਂ ਕੋਈ ਗਲਤੀ ਹੋਈ। ਇਮਾਮ ਬਹੁਤ ਪਹੁੰਚੇ ਹੋਏ ਆਦਮੀ ਹਨ, ਉਹ ਜ਼ਰੂਰ ਆਪਣੀ ਮਦਦ ਕਰਨਗੇ। ਸਾਬਿਰ ਨੂੰ ਇਹ ਗੱਲ ਸਹੀ ਲੱਗੀ, ਇਸ ਮਸਲੇ ਦਾ ਕੋਈ ਹੱਲ ਦੱਸ ਸਕਦਾ ਤੇ ਉਹ ਇਮਾਮ ਸਾਬਿਰ ਨਮਾਜ਼ ਦੇ ਲਈ ਗਿਆ ਅਤੇ ਉੱਥੇ ਇਮਾਮ ਦੇ ਨਾਲ ਗੱਲ ਕੀਤੀ ਅਤੇ ਉਸਨੇ ਸਾਰੀ ਗੱਲ ਰੋਂਦੇ ਹੋਏ ਨੇ ਦੱਸ ਦਿੱਤੀ। ਉਹ ਸਾਰੀ ਗੱਲ ਸੁਣ ਕੇ ਇਮਾਮ ਕਹਿਣ ਲੱਗਾ, ਮੈਂ ਅਫੀਸਾ ਦੀ ਮਾਂ ਨੂੰ ਮਿਲਣਾ ਚਾਹੁੰਦਾ ਹਾਂ। ਅਤੇ ਸਾਬਿਰ ਇਮਾਮ ਸਾਹਿਬ ਨੂੰ ਆਪਣੇ ਘਰ ਲੈ ਆਇਆ। ਅਫੀਸਾ ਦੀ ਮਾਂ ਨਾਲ ਉਸ ਨੂੰ ਮਿਲਵਾ ਦਿੱਤਾ। ਇਮਾਮ ਸਾਹਿਬ ਪੁੱਛਣ ਲੱਗੇ, ਅੰਮਾ ਦੱਸੋ, ਕੀ ਉਹ ਕਿਸੇ ਦੀ ਚੁਗਲੀ ਨਹੀਂ ਕਰਦੀ ਸੀ ਜਾਂ ਕੋਈ ਗੁਨਾਹ ਜੋ ਮੂੰਹ ਨਾਲ ਹੁੰਦਾ ਹੋਵੇ? ਅਫੀਸਾ ਦੀ ਮਾਂ ਕਹਿਣ ਲੱਗੀ, ਨਹੀਂ, ਮੇਰੀ ਬੇਟੀ ਸਿਰਫ਼ ਸਿਲਾਈ ਦਾ ਕੰਮ ਕਰਦੀ ਸੀ, ਉਸ ਨੂੰ ਇੰਨੀ ਵਿਹਲ ਕਿੱਥੇ ਕਿ ਉਹ ਕਿਸੇ ਦੀ ਚੁਗਲੀ ਕਰ ਸਕੇ। ਫਿਰ ਉਹ ਇਸ ਇਮਾਮ ਨੇ ਇਸ ਤਰ੍ਹਾਂ ਦੀ ਗੱਲ ਕੀਤੀ ਕਿ ਉਸ ਦੀ ਮਾਂ ਵੀ ਚੌਂਕ ਉੱਠੀ। ਕਿਸੇ ਦੀ ਅਮਾਨਤ ਨੂੰ ਆਪਣੇ ਕੋਲ ਰੱਖਦੀ ਸੀ, ਕੋਈ ਬਚਿਆ ਹੋਇਆ ਕੱਪੜਾ ਜਾਂ ਕੋਈ ਜੋੜਾ, ਉਸ ਨੂੰ ਉੱਤੇ ਲੱਗਣ ਵਾਲੀ ਲੈਸ ਵਗੈਰਾ, ਬਚਿਆ ਹੋਇਆ ਸਾਰਾ ਕੁਝ ਔਰਤਾਂ ਨੂੰ ਦੇ ਦਿੰਦੀ ਸੀ। ਜਿਹੜਾ ਕੱਪੜਾ ਉਸ ਨੂੰ ਚਾਹੀਦਾ ਹੁੰਦਾ ਸੀ, ਉਹਨਾਂ ਨੂੰ ਪੁੱਛ ਕੇ ਰੱਖਦੀ ਸੀ। ਸੋਚ ਲਓ, ਕੋਈ ਇਸ ਤਰ੍ਹਾਂ ਦੀ ਗਲਤੀ ਹੋ ਸਕਦੀ ਹੈ ਜਿਸ ਨਾਲ ਮੂੰਹ ਨੂੰ ਇਲਾਹੀ ਸਜ਼ਾ ਮਿਲ ਰਹੀ ਹੈ, ਫਿਰ ਵੀ ਉਸ ਨੇ ਅਣਜਾਣੇ ਜਾਣੇ ਵਿੱਚ ਕੋਈ ਗੁਨਾਹ ਜ਼ਰੂਰ ਕੀਤੇ। ਅਮਾਨਤ ਦੇ ਤੌਰ 'ਤੇ ਸਾਨੂੰ ਬਹੁਤ ਸਵਾਲ ਜਵਾਬ ਹੁੰਦੇ ਅੱਗੇ ਜਾ ਕੇ। ਮੈਨੂੰ ਲੱਗਦਾ ਹੈ ਕਿ ਇੱਥੇ ਅਮਾਨਤ ਦਾ ਹੀ ਕੋਈ ਮਾਮਲਾ ਹੈ। ਅਫੀਜ਼ਾ ਦੀ ਨੇਕੀ ਤੋਂ ਤਾਂ ਮੈਂ ਖੁਦ ਵੀ ਜਾਣਦਾ ਹਾਂ, ਕਿਉਂਕਿ ਇਮਾਮ ਸਾਹਿਬ ਨੇ ਅਫੀਜ਼ਾ ਨੂੰ ਚੰਗੀ ਤਰ੍ਹਾਂ ਜਾਣਦੇ ਸੀ, ਕਿਉਂਕਿ ਉਹ ਇਮਾਮ ਸਾਹਿਬ ਕੋਲ ਕੁਰਾਨ ਪੜ੍ਹਨ ਜਾਂਦੀ ਸੀ। ਅਤੇ ਫਿਰ ਅਫੀਜ਼ਾ ਦੀ ਮਾਂ ਨੂੰ ਕਹਿਣ ਲੱਗਾ, ਕੋਈ ਏਦਾਂ ਦੀ ਗੱਲ ਯਾਦ ਕਰੋ ਜੋ ਉਹ ਕਰਦੀ ਹੋਵੇ, ਮੂੰਹ ਨਾਲ ਤਾਲੁਕ ਹੋਵੇ। ਉਸ ਦੀ ਮਾਂ ਬਹੁਤ ਸੋਚ ਕੇ ਬੋਲਣ ਲੱਗੀ ਕਿ ਇਸ ਦੀ ਆਦਤ ਤੋਂ ਮੈਨੂੰ ਬੜੀ ਚਿੜ ਸੀ।
ਉਹ ਕੈਂਚੀ ਦੀ ਬਜਾਏ ਆਪਣੇ ਮੂੰਹ ਨਾਲ ਧਾਗਾ ਕੱਟਦੀ ਸੀ। ਜੋ ਧਾਗਾ ਉਸਦੇ ਮੂੰਹ ਵਿੱਚ ਰਹਿ ਜਾਂਦਾ ਸੀ, ਉਸ ਨੂੰ ਚਬਾਉਂਦੀ ਰਹਿੰਦੀ ਤੇ ਵਾਰ-ਵਾਰ ਕੈਂਚੀ ਨਹੀਂ ਚੁੱਕਦੀ ਸੀ, ਮੂੰਹ ਨਾਲ ਹੀ ਧਾਗਾ ਕੱਟਦੀ ਸੀ। ਫਿਰ ਉਸ ਨੂੰ ਮੂੰਹ ਚਬਾ ਕੇ ਬਾਹਰ ਸੁੱਟਦੀ ਸੀ। ਬਹੁਤ ਵਾਰ ਮੈਂ ਉਸ ਨੂੰ ਸਮਝਾਇਆ, ਇਸ ਨਾਲ ਉਸ ਦੇ ਬੁੱਲ੍ਹ ਵੀ ਕੱਟ ਸਕਦੇ ਹਨ, ਪਰ ਉਹ ਆਪਣੀ ਆਦਤ ਵਿੱਚ ਪੱਕੀ ਹੋ ਗਈ ਸੀ। ਫਿਰ ਇਮਾਮ ਸਾਹਿਬ ਕਹਿਣ ਲੱਗੇ, ਸ਼ਾਇਦ ਇਹ ਉਸੇ ਧਾਗੇ ਦੀ ਸਜ਼ਾ ਮਿਲ ਰਹੀ ਹੈ, ਕਿਉਂਕਿ ਉਹ ਕੱਪੜੇ ਸਿਲਾਈ ਕਰਦੀ ਹੀ ਉੱਠ ਕੇ ਪੌੜੀਆਂ ਵੱਲ ਚਲੀ ਗਈ। ਸ਼ਾਇਦ ਮੌਤ ਸਮੇਂ ਉਹ ਧਾਗੇ ਦੀ ਤੰਦ ਉਸ ਦੇ ਮੂੰਹ ਵਿੱਚ ਰਹਿ ਗਈ ਹੋਵੇ, ਉਸ ਦੇ ਧਾਗੇ ਨਾਲ ਹੀ ਮੂੰਹ ਵਿੱਚ ਅੱਗ ਬਲ ਰਹੀ ਹੋਵੇ। ਕੱਪੜਿਆਂ ਦੇ ਵਿੱਚੋਂ ਬਚਿਆ ਹੋਇਆ ਥੋੜ੍ਹਾ ਜਿਹਾ ਧਾਗਾ ਵੀ ਉਸ ਸ਼ਖ਼ਸ ਦੀ ਅਮਾਨਤ ਹੁੰਦੀ ਹੈ, ਕਿਉਂਕਿ ਉਹ ਇਹਨਾਂ ਦੇ ਪੈਸੇ ਦਿੱਤੇ ਹੁੰਦੇ ਹਨ। ਥੋੜ੍ਹਾ ਜਿਹਾ ਧਾਗਾ ਵੀ ਉਹਨਾਂ ਦਾ ਹੀ ਹੁੰਦਾ ਹੈ। ਇਸ ਲਈ ਸਾਰੀਆਂ ਚੀਜ਼ਾਂ ਉਹਨੂੰ ਵਾਪਸ ਕਰ ਦੇਣੀਆਂ ਚਾਹੀਦੀਆਂ ਹਨ। ਫ਼ਿਜ਼ਾ ਜਿਨ੍ਹਾਂ ਦੇ ਕੱਪੜੇ ਸਿਉਂਦੀ ਸੀ, ਉਹਨਾਂ ਨੂੰ ਕਹਿ ਕੇ ਸਾਰਿਆਂ ਦੀ ਆਦਤ ਬਾਰੇ ਦੱਸ ਦਿਓ। ਅਤੇ ਉਸ ਦੀ ਮਾਂ ਨੂੰ ਇਹ ਸਭ ਸੁਣ ਕੇ ਬਹੁਤ ਪਰੇਸ਼ਾਨ ਹੋਈ। ਉਸ ਨੂੰ ਇਹੀ ਸੀ ਕਿ ਇੰਨੀ ਛੋਟੀ ਜਿਹੀ ਗੱਲ ਤੋਂ ਏਡੀ ਵੱਡੀ ਸਜ਼ਾ ਮਿਲ ਰਹੀ ਹੈ। ਫਿਰ ਉਸ ਦੀ ਮਾਂ ਨੇ ਸਾਰੇ ਜਾਣਿਆਂ ਨੂੰ ਇਕੱਠਾ ਕੀਤਾ, ਜਿਨ੍ਹਾਂ ਦੇ ਉਹ ਕੱਪੜੇ ਸਿਉਂਦੀ ਸੀ। ਫਿਰ ਫ਼ਿਜ਼ਾ ਦੀ ਉਸ ਛੋਟੀ ਜਿਹੀ ਆਦਤ ਬਾਰੇ ਸਾਰਿਆਂ ਨੂੰ ਦੱਸਿਆ। ਉਸ ਦੀ ਮਾਫ਼ੀ ਲਈ ਉਹਨਾਂ ਅੱਗੇ ਹੱਥ ਜੋੜੇ। ਕੋਈ ਇੰਨੀ ਵੱਡੀ ਗੱਲ ਹੈ ਤਾਂ ਨਹੀਂ ਸੀ, ਇਸੇ ਕਰਕੇ ਸਾਰਿਆਂ ਨੇ ਉਸ ਨੂੰ ਮਾਫ਼ ਕਰ ਦਿੱਤਾ। ਕੁਝ ਲੋਕਾਂ ਦੀ ਨਜ਼ਰ ਵਿੱਚ ਤਾਂ ਇਹ ਗੁਨਾਹ ਵੀ ਨਹੀਂ ਸੀ। ਕਈ ਗੱਲਾਂ ਜੋ ਲੋਕਾਂ ਲਈ ਬਹੁਤ ਛੋਟੀਆਂ ਹੁੰਦੀਆਂ ਨੇ, ਪਰ ਅੱਗੇ ਜਾ ਕੇ ਉਹ ਬਹੁਤ ਵੱਡੀਆਂ ਹੁੰਦੀਆਂ ਹਨ। ਇੱਥੇ ਇਹ ਮਾਮਲਾ ਅਮਾਨਤ ਦਾ ਸੀ। ਸਾਰੇ ਫ਼ਿਜ਼ਾ ਦੀਆਂ ਚੰਗੇ ਗੁਣਾਂ ਤੋਂ ਜਾਣੂ ਸੀ, ਇਸ ਕਰਕੇ ਸਾਰੇ ਜਾਣੇ ਮਾਫ਼ ਕਰਕੇ ਚਲੇ ਗਏ। ਫਿਰ ਉਸ ਨੇ ਆਪਣੇ ਜਵਾਈ ਨੂੰ ਕਿਹਾ, ਫ਼ਿਜ਼ਾ ਦੀ ਕਬਰ ਖੋਦ ਅਤੇ ਚਾਬੀਆਂ ਜ਼ਰੂਰ ਲੱਭ ਅਤੇ ਦੇਖ ਇਹ ਸਜ਼ਾ ਇਲਾਹੀ ਦੂਰ ਹੋ ਗਈ ਹੈ ਕਿ ਨਹੀਂ। ਥੋੜ੍ਹਾ ਜਿਹਾ ਧਾਗਾ ਹੀ ਉਸ ਦੀ ਸਜ਼ਾ ਦਾ ਕਾਰਨ ਬਣਿਆ ਸੀ, ਇਹ ਜਾਣਨਾ ਚਾਹੁੰਦੀ ਸੀ। ਫਿਰ ਉਹ ਕਬਰ 'ਤੇ ਗਿਆ ਅਤੇ ਗੋਰਖ ਨਾਲ ਲੱਗ ਕੇ ਕਬਰ ਖੋਦਣ ਲੱਗ ਗਿਆ। ਤੇ ਗੋਰਖ ਨਾਲ ਲੱਗ ਕੇ ਕਬਰ ਖੋਦਣ ਲੱਗ ਗਿਆ ਅਤੇ ਦੇਖਿਆ ਕਿ ਫ਼ਿਜ਼ਾ ਦੀ ਕਬਰ ਬਿਲਕੁਲ ਸਹੀ ਹੈ। ਉਸ ਦੇ ਕੋਲੋਂ ਖੁਸ਼ਬੂ ਆ ਰਹੀ ਸੀ ਅਤੇ ਸਾਬਿਰ ਦੀਆਂ ਚਾਬੀਆਂ ਵੀ ਉਸ ਕਬਰ ਵਿੱਚ ਸੀ। ਉਸ ਨੇ ਚਾਬੀਆਂ ਚੱਕੀਆਂ ਅਤੇ ਕਬਰ ਵਾਪਸ ਬੰਦ ਕਰ ਦਿੱਤੀ ਅਤੇ ਘਰ ਆਣ ਕੇ ਆਪਣੀ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ। ਉਸ ਦੀ ਮਾਂ ਨੇ ਰੱਬ ਦਾ ਸ਼ੁਕਰ ਕੀਤਾ, ਉਸ ਦੀ ਬੇਟੀ ਹੁਣ ਸਜ਼ਾ ਤੋਂ ਬਚ ਗਈ ਸੀ। ਜਦੋਂ ਇਹ ਗੱਲ ਮੁਹੱਲੇ ਵਿੱਚ ਪਤਾ ਲੱਗੀ ਤਾਂ ਹਰੇਕ ਕੋਈ ਹੈਰਾਨ ਰਹਿ ਗਿਆ ਕਿ ਇੱਕ ਨੇਕੀ ਕਰਨ ਵਾਲੀ ਔਰਤ ਵੀ ਸਜ਼ਾ ਮਿਲੀ ਨਿੱਕੀ ਜਿਹੀ ਗ਼ਲਤੀ ਤੋਂ। ਫਿਰ ਸਾਰਿਆਂ ਨੇ ਇਹ ਗੱਲ ਤੋਂ ਤੌਬਾ ਕਰ ਦਿੱਤੀ ਅਤੇ ਆਪਦੀ ਗ਼ਲਤੀਆਂ ਸੁਧਾਰਨ ਲੱਗ ਗਏ। ਇਸ ਗੱਲ ਤੋਂ ਸਾਰੇ ਅਮਾਨਤ ਤੋਂ ਬਹੁਤ ਬਹੁਤ ਹੀ ਚੰਗੀ ਤਰ੍ਹਾਂ ਜਾਣੂ ਹੋ ਗਏ। ਕੋਈ ਕਿਸੇ ਦੀ ਥੋੜ੍ਹੀ ਜਿਹੀ ਚੀਜ਼ ਲੈ ਜਾਂਦਾ, ਉਸ ਨੂੰ ਤੁਰੰਤ ਵਾਪਸ ਕਰਦੇ। ਫ਼ਿਜ਼ਾ ਤਾਂ ਚਲੀ ਗਈ ਸੀ, ਪਰ ਜਾਂਦੇ-ਜਾਂਦੇ ਆਪਣੀ ਮਾਂ ਅਤੇ ਘਰਵਾਲੇ ਨੂੰ ਦੁਖੀ ਕਰ ਗਈ ਸੀ ਅਤੇ ਉਸ ਦੀ ਬੇਟੀ। ਸਾਰੇ ਉਸ ਨੂੰ ਹਰ ਵੇਲੇ ਯਾਦ ਕਰਦੇ ਰਹਿੰਦੇ। ਫ਼ਿਜ਼ਾ ਦਾ ਫੁੱਲ ਸੀ।
ਨਫ਼ੀਸਾ ਤਾਂ ਫੁੱਲ ਸੀ ਜਿਸ ਦੀ ਖੁਸ਼ਬੂ ਚਾਰੇ ਪਾਸੇ ਫੈਲੀ ਹੋਈ ਸੀ। ਉਸ ਦੇ ਜਾਣ ਤੋਂ ਬਾਅਦ ਲੋਕ ਉਸ ਨੂੰ ਬਿਲਕੁਲ ਨਹੀਂ ਭੁੱਲੇ ਸੀ। ਉਹ ਆਪਣੇ ਚੰਗੇ ਗੁਣਾਂ ਕਰਕੇ ਅੱਜ ਵੀ ਸਾਰਿਆਂ ਵਿੱਚ ਜ਼ਿੰਦਾ ਸੀ ਤੇ ਹੁਣ ਜੰਨਤ ਵਿੱਚ ਹੋਵੇਗੀ, ਕਿਉਂਕਿ ਛੋਟੀ ਜਿਹੀ ਗਲਤੀ ਦੀ ਸਜ਼ਾ ਭੁਗਤ ਚੁੱਕੀ ਸੀ। ਕਹਿਣ ਨੂੰ ਤਾਂ ਇਹ ਨਿੱਕੀ ਜਿਹੀ ਧਾਗਾ ਸੀ ਜੋ ਕਿ ਉਸਦੇ ਮੂੰਹ ਵਿੱਚ ਰਹਿ ਜਾਂਦਾ ਤੇ ਉਹ ਚਬਾ ਕੇ ਸੁੱਟ ਦਿੰਦੀ, ਪਰ ਸਿਲਾਈ ਕਰਨ ਵਾਲੀਆਂ ਔਰਤਾਂ ਨਾਲ ਇਸ ਤਰ੍ਹਾਂ ਹੀ ਹੁੰਦਾ ਹੈ। ਬਹੁਤ ਸਾਰੀਆਂ ਔਰਤਾਂ ਨੂੰ ਮੈਂ ਖੁਦ ਮੂੰਹ ਨਾਲ ਧਾਗਾ ਕੱਟਦੀਆਂ ਦੇਖਿਆ ਹੋਇਆ ਏ, ਪਰ ਕੀ ਕਿਸੇ ਨੇ ਸੋਚਿਆ ਕਿ ਇੰਨੀ ਛੋਟੀ ਜਿਹੀ ਗੱਲ ਦੀ ਅੱਲ੍ਹਾ ਨੂੰ ਜਵਾਬ ਦੇਣਾ ਪੈਂਦਾ ਹੈ। ਛੋਟੇ ਜਿਹੇ ਧਾਗੇ ਦਾ ਟੁਕੜਾ ਵੀ ਇੱਕ ਇਮਾਨਤ ਦਾ ਹਿੱਸਾ ਹੁੰਦਾ ਹੈ ਅਤੇ ਇਹ ਮਾਮਲਾ ਕਬਰ ਤੱਕ ਜਾਏਗਾ। ਕੀ ਇਹ ਥੋੜ੍ਹੀ ਜਿਹੀ ਲਾਪਰਵਾਹੀ ਨਾਲ ਵੀ ਸਜ਼ਾ ਮਿਲਦੀ ਹੈ? ਇਸ ਲਈ ਅੱਜ ਦੀ ਵੀਡੀਓ ਉਹ ਹਰ ਇਨਸਾਨ ਲਈ ਹੈ ਜੋ ਸਿਲਾਈ ਕਰਦਾ ਹੈ। ਜੇਕਰ ਤੁਸੀਂ ਇਹ ਵੀ ਕੋਈ ਗਲਤੀ ਕਰਦੇ ਹੋ ਤਾਂ ਰੱਬ ਦੇ ਵਾਸਤੇ ਗਲਤੀ ਨਾ ਕਰਿਆ ਕਰੋ। ਇਮਾਨਤ ਦੀ ਕੋਈ ਵੀ ਚੀਜ਼ ਨਾ ਰੱਖੋ, ਧਾਗੇ ਤੋਂ ਲੈ ਕੇ ਬਟਨ ਤੱਕ ਹਰੇਕ ਚੀਜ਼ ਵਾਪਸ ਕਰ ਦਿਆ ਕਰੋ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲੱਗੀ ਹੋਵੇਗੀ ਤੁਹਾਨੂੰ ਤੇ ਕਹਾਣੀ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਜੋ ਵੀ ਕੱਪੜੇ ਸਿਲਾਈ ਕਰਦੇ ਆ ਉਹਨਾਂ ਨੂੰ ਜ਼ਰੂਰ ਸ਼ੇਅਰ ਕਰੋ। ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ।